ਯੁੱਧ ਨਸ਼ਿਆਂ ਵਿਰੁੱਧ ਜਾਗਰੂਕਤਾ ਮੁਹਿੰਮ ਦੇ ਤਹਿਤ ਅੱਜ ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਕੋਟ ਮਹੁੰਮਦ ਖਾਂ ਵਿਖੇ ਕਾਸੋ ਅਪ੍ਰੇਸ਼ਨ ਕੀਤਾ ਗਿਆ। ਜਿਹੜੇ ਨਸ਼ਿਆਂ ਦਾ ਵਪਾਰ ਕਰਦੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਕੀਤੀ ਗਈ ਅਤੇ ਕਈ ਘਰਾਂ ਨੂੰ ਤਾਲੇ ਲਾ ਕੇ ਆਸੇ-ਪਾਸੇ ਚਲੇ ਗਏ। ਜਿਹੜੇ ਨੌਜਵਾਨ ਨਸ਼ਿਆਂ ਦੀ ਦਲਦਲ ਵਿੱਚ ਧਸ ਚੁੱਕੇ ਉਹਨਾਂ ਨੂੰ ਬਾਹਰ ਕੱਢਣ ਲਈ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਏ। ਪੰਜਾਬ ਸਰਕਾਰ ਆਪਣੇ ਖਰਚੇ ਤੇ ਉਹਨਾਂ ਨੌਜਵਾਨਾਂ ਦਾ ਇਲਾਜ ਕਰਵਾ ਕੇ ਦੇ ਰਹੀ ਤਾਂ ਕਿ ਨੌਜਵਾਨਾਂ ਦਾ ਚੰਗਾ ਭਵਿੱਖ ਬਣ ਸਕੇ ਅਤੇ ਉਹ ਨਸ਼ਿਆਂ ਨੂੰ ਛੱਡ ਕੇ ਚੰਗੇ ਨਾਗਰਿਕ ਬਣ ਸਕਣ ਅਤੇ ਆਪਣੇ ਪਰਿਵਾਰ ਦਾ ਚੰਗਾ ਭਵਿੱਖ ਬਣਾ ਸਕਣ। ਵਧੇਰੇ ਜਾਣਕਾਰੀ ਵਧੇਰੇ ਜਾਣਕਾਰੀ ਲਈ ਆਓ ਆਪਾਂ ਗੱਲਬਾਤ ਕਰਦੇ ਹਾਂ DSP ਅਤੁਲ ਸੋਨੀ ਅਤੇ ਸਰਪੰਚ ਕੁਲਦੀਪ ਸਿੰਘ ਦੇ ਨਾਲ, ਉਹਨਾਂ ਦਾ ਕੀ ਕਹਿਣਾ ਹੈ। ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਆਈ ਸੀ ਕੋਈ?
ਉੱਧਰ ਮਿਲੇ ਨਹੀਂ ਹੁੰਦੇ।
ਹਾਂ, ਆਈ ਸੀ ਨਾ ਕੋਈ? ਮੈਨੂੰ ਪਤਾ ਲੱਗਿਆ ਨਾ ਮਾਤਾ ਆਈ ਕੀ ਹੈ ਵੀ
ਹਾਂਜੀ ਹਾਂਜੀ। ਹਾਂਜੀ, ਮੁੰਡਾ ਮੇਰਾ ਇਹ ਕੰਮ ਕਰਦਾ
ਕੌਣ ਹੈ? ਕੌਣ ਹੈ?
ਤੇ ਨਾ ਕਾਲੂ ਦਾ ਮੁੰਡਾ ਵਾ ਮੋਟਾ, ਉਹ ਨਸ਼ਾ ਵੇਚਦਾ ਜੀ, ਟੀਕੇ ਵੇਚੀ
ਅੱਛਾ ਅੱਛਾ।
ਰਾਜਾ ਕਿੱਥੇ ਆ?
ਜਾਂਦਾ। ਹਾਂ, ਰਾਜਾ ਇੱਥੇ ਹੋਣਾ।
ਆਂਦਾ ਕਿੱਥੇ? ਰਾਜਾ ਵੀ ਪੀਂਦਾ ਹੈ?
ਨਹੀਂ, ਹਾਂਜੀ, ਮੁੰਡਾ ਬੇਟਾ ਮੇਰਾ ਮੇਰਾ ਪੀਂਦਾ।
ਤੇ ਉਹ ਕਰਾ ਦੀ, ਦਾਖਲ ਕਰਾ ਦੀ ਅੱਜ।
ਹਾਂਜੀ, ਕਰਾਓ ਜੀ ਦਾਖਲ ਮੈਂ ਮੈਂ ਸਾਹਿਬ ਦੇ
ਹਨਾ, ਅੱਜ ਤਾਂ ਨਾਲ ਲੈ ਕੇ ਆਏਗਾ।
ਲਿਆਓ ਕਿੱਥੇ ਖਾਓ।
ਕੋਲੋਂ
ਲਿਆਓ ਕਿੱਥੇ ਵਿੱਚ ਦਾਖਲ ਕਰਾ ਦਿੰਦੇ।
ਇੱਥੇ
ਬਚ ਜਾਏਗਾ, ਹੋਰ ਕੋਈ ਗੱਲ ਨਹੀਂ, ਲਿਆਓ ਕਿੱਥੇ ਕਰਾਵਾਂ।
ਹਾਂਜੀ, ਜਾ ਦੇਖ ਕਿੱਥੇ ਹੈਗਾ ਆ ਰਾਜਾ, ਵੇਖੋ ਮਰ ਜਾ।
ਅੱਜ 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 ਉੱਦਾਂ ਨਹੀਂ ਲੈ ਕੇ ਜਾਣਾ ਸੀ ਨਾ, ਫੜਨਾ ਫੁੜਨਾ ਨਹੀਂ, ਫਿਰ ਉਹ ਦਾਖਲ ਕਰਾਵਾਂਗੇ ਜਿੱਥੇ ਕਿਤੇ ਸਹੀ ਹੋ ਜਾਣਗੇ ਨਾ।
ਇਹਨਾਂ ਦੇ ਸਾਰਿਆਂ ਦੇ ਲਿਸਟ ਤੇ ਨਾਂ ਆਏ ਆ।
ਸਾਰੇ ਲਿਸਟਾਂ ਦੇ ਪਿੰਡਾਂ ਦੇ ਨਾਂ ਕਿਹੜੇ ਜਿਹੜੇ ਪੀਂਦੇ ਨੇ ਲੈ।
ਅੱਛਾ, ਠੀਕ, ਬਹੁਤ ਮਿਹਰਬਾਨੀ ਜੀ, ਬਹੁਤ ਜ਼ਿਆਦੀ।
ਹਾਂ, ਤੇ ਕਰਾ ਦਿੰਦੇ ਤੇ
ਹਾਂਜੀ, ਮੈਂ ਕਿਹਾ ਵੇਚਣ ਵਾਲੇ ਵੀ ਫੜੋ ਜਿਹੜੇ ਵੇਚਣ ਡਏ ਪਿੰਡ ਚ।
ਉਹ ਵੀ ਕਰ ਲੈਂਦੇ ਹੈਗੇ, ਉਹ ਵੀ ਕਰ ਲੈਂਦੇ।
ਹਾਂਜੀ, ਆਮ
ਲਿਸਟ ਆਈ ਨਹੀਂ ਇਹਨਾਂ ਕੋਲ ਆਪੇ ਉਹਨਾਂ ਦੀ।
ਆਏ ਨਹੀਂ, ਆਏ ਨਹੀਂ, ਉਹ ਵੀ ਕਰ ਲੈਂਦੇ ਹੈਗੇ। ਤੁਸੀਂ ਆਹ ਦੇ ਦਿਓ ਕਿੱਥੇ, ਉਹਨਾਂ ਨੂੰ ਕਰਾ ਦੇ, ਐਡਮਿਟ ਕਰਾ ਦਿੰਦੇ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਹੈ ਸਰ।
ਕਿੱਥੇ ਆਇਆ, ਕਿੱਥੇ ਆ?
ਰਾਜਾ ਘਰੇ ਨਹੀਂ ਹੈਗਾ,
ਉਹ ਕਿਹੜਾ ਅੰਦਰ ਹੋਵੇ ਬੈਠਾ ਕਰਨ ਉਹ ਕੌਣ ਆ?
ਉਹ ਦੂਜਾ ਵਾ ਜਵਾਈ ਮੇਰਾ।
ਉਹ ਕਿਹੜਾ ਹੈ?
ਮਾਰੋ ਆਏ, ਮਾਰੋ।
ਆ ਮਾਰੀ ਬਾਈ ਜਵਾਈ ਮੇਰਾ, ਮੈਂ ਤਾਂ ਆਪ ਕਰਾਉਣਾ ਵਾ ਮੁੰਡਾ ਤੇ ਮੈਂ ਸਰਾਂ ਕੋ ਪਹੁੰਚੀ ਕਰਾਂ ਦੇ
ਨਹੀਂ, ਉਹ
ਹਾਂ, ਨਹੀਂ ਕਰਾ ਤਾਂ ਹੀ ਕਹੀ ਜਾਵਾਂਗੇ।
ਗਾਂ ਗਈ ਆ। ਹਾਂਜੀ, ਮੈਂ ਗਈ ਆ।
ਹਾਂ।
ਹਾਂਜੀ, ਇਹ ਜਵਾਈ ਮੇਰਾ। ਹਾਂਜੀ,
ਇਹ ਲੋ ਹੁਣ ਆਏ ਆ, ਬਾਅਦ ਨਾ ਕੋਈ ਘਰੇ ਆ, ਤੁਹਾਨੂੰ ਦੱਸ ਦੋ।
ਨਹੀਂ ਨਹੀਂ, ਮੈਂ ਆ ਮੈਂ ਆਪ ਬਣਾਉਂਗੀ ਤੇਰੇ ਮੋਮੇ
ਇਹ ਆਪ ਆਈ ਵੇਖੋ ਨਾ
ਆਏ ਆ ਮੇਰਾ
ਪਹੁੰਚੀ ਆ।
ਵੀ ਮੇਰਾ ਬੇਟਾ ਕਹਿੰਦਾ
ਮੇਰਾ ਰੋਜ਼ ਸਿਰ ਖਾਂਦੀ
ਮੈਂ ਤਾਂ ਰੋਜ਼ ਹੀ ਜਾ ਕੇ ਸਿਰ ਖਾਣਾ ਤੇਰਾ।
ਇਹਨੂੰ ਐਡਮਿਟ ਕਰਾਉਣਾ ਗਿਆ, ਵੇਖੋ ਆਈ ਹੈਗੀ ਹੈ।
ਮੈਂ ਆਪ ਕਰਾਉਣਾ।
ਨਹੀਂ, ਅੱਜ ਕਰਾਉਣ ਦੇਗੇ। ਅੱਜ ਤਾਂ ਹੀ ਫਿਰ ਆਏ ਸੀ, ਮੈਂ ਕਿਹਾ ਅੱਜ ਫੋਨ ਕੁਛ ਨਹੀਂ ਕਰਨਾ, ਤੁਹਾਡੇ ਦਾ ਕੰਮ ਕਰਕੇ ਆਈਏ।
ਹਾਂਜੀ ਹਾਂਜੀ। ਨਹੀਂ ਸਰ, ਕਿਤੇ ਮੈਨੂੰ ਪਹਿਲੋਂ ਫੋਨ ਆਇਆ ਹੁੰਦਾ ਤਾਂ ਹੁਣ ਥੋੜੇ ਚਿਰ ਹੋਇਆ ਘਰੋਂ ਨਿਕਲ ਕੇ ਗਏ ਨਾ ਨਾ ਹਾਂਜੀ, ਇੱਕ ਤੇ ਮੇਰਾ ਫੋਨ ਨਹੀਂ ਘਰੇ ਛੱਡਦਾ ਕੋਈ, ਪੰਜਵਾਂ ਫੋਨ ਆ ਮੇਰਾ, ਇਹਨੂੰ ਪੁੱਛੋ।
ਕੋਈ ਗੱਲ ਨਹੀਂ, ਫੇਰ ਪੜ ਲੈਂਦੇ, ਫੇਰ ਲਿਆਵਾਂ। ਕੋਈ ਗੱਲ ਨਹੀਂ, ਅੱਜ ਕਰਾ ਕੇ ਐਡਮਿਟ ਕਰਾ ਕੇ। ਕੋਈ ਗੱਲ ਨਹੀਂ।
ਆਇਆ ਦਸ ਦਿਨ ਹੋ ਗਏ ਜੇ ਚੱਲ ਚੱਲ ਸਰਪੰਚ ਇਹਨੂੰ ਬਚਾ ਕਰਾ, ਇਹਦਾ ਬਚਾ ਕਰਾ।
ਨਹੀਂ, ਅੱਜ ਕਰਾਉਣ ਦੇਗੇ, ਅੱਜ ਐਡਮਿਟ
ਅੰਨੇ ਵਾਹ ਟੀਕਾ ਲਾਈ ਜਾਂਦਾ ਵਾ।
ਕਰਾਉਣ ਦੇਗੇ।
ਨਾ ਕਿਤੇ ਡਰਦਾ ਨਾ ਹੋਰ ਪਿਓ ਉਹਦਾ ਇੱਥੇ ਨਹੀਂ ਆ।
ਉਹਦਾ ਹੀ ਦੱਸਤਾ ਮੁੰਡੇ ਕਿਹੜਾ ਜਿਹੜਾ ਵੇਚਦਾ ਸੀ।
ਉਹ ਇਹਨਾਂ ਨੇ ਕੰਪਲੇਨ ਦਿੱਤੀ ਹੋਈ ਤੁਹਾਨੂੰ ਕੰਪਲੇਨ?
ਹੈਗੀ ਨੀ, ਕੀ ਨਾਂ ਕੀ ਉਹਦਾ?
ਕੰਪਲੇਨ ਦਿੱਤੀ ਆ ਮੈਂ। ਹਾਂਜੀ, ਦਓ ਉਹਦਾ।
ਕੀ ਨਾਂ ਕੀ ਬਿੱਲਾ?
ਮੈਂ ਦੇ ਦੇ।
ਦੇ ਦੇ। ਇਹਨਾਂ ਦੇ ਬੇਟੇ ਨਾਲ ਇਹਦੇ ਇਹ ਚਾਰ ਸਾਰੀ ਮੇਰਾ ਕੀ ਲੱਗਦਾ ਕੀ ਕਰਦਾ ਕੀ ਹੁਣ?
ਮੈਂ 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 ਸਦਰ ਵੇਖਦਾ ਮੁੰਡੇ ਨਹੀਂ ਪਤਾ ਮੈਂ
ਉਹ ਕੋਈ ਤਾਂ ਸੱਚ ਬੋਲਿਆ ਕਰੇ ਯਾਰ। ਤੂੰ ਜੇ ਤੇਰਾ ਮੁੰਡਾ ਤੇਰੇ ਘਰ ਦਿੰਦਾ ਹੈਗਾ, ਤੈਨੂੰ ਇਹ ਨਹੀਂ ਪਤਾ ਕਰਦਾ ਕੀ ਹੈ। ਤੈਨੂੰ ਪਤਾ ਵੀ ਹਾਂ ਵੀ ਤੈਨੂੰ ਪਤਾ ਹੀ ਨਹੀਂ ਮੈਂ ਹੁਣ ਆਇਆ ਹੈਗਾ।
ਨਹੀਂ ਨਹੀਂ, ਆਪਾਂ ਸਹੀ ਬੋਲੇ।
ਕਿੰਨੇ ਦਿਨ ਹੋ ਗਏ ਨਹੀਂ ਆਏ ਹੋ?
ਆਜ ਤਾਂ ਉਹ ਲੱਗਦਾ ਤੇ ਮੈਂ ਤਾਂ
ਤੇ ਪਤਾ ਲੱਗਦਾ ਨਹੀਂ ਖਾਂਦਾ ਪੀਂਦਾ ਹੈਗਾ।
ਜਿਹੜੇ ਵੀ ਨਸ਼ਾ ਕਰਦੇ, ਇਹਨਾਂ ਨੂੰ ਸਾਰਿਆਂ ਦਾ ਲਿਸਟ ਬਣਾਇਆ ਵਾ ਇਹਨਾਂ ਨੇ, ਉਹਨਾਂ ਨੂੰ ਬੰਦਿਆਂ ਨੂੰ ਚੁੱਕ ਕੇ ਤੁਸੀਂ ਐਡਮਿਟ ਕਰਾਉਣਾ।
ਠੀਕ ਹੈ ਜੀ।
ਦਵਾਈ ਦਵਾ ਕੇ ਇਹਨੂੰ ਐਡਮਿਟ ਕਰਾਉਣਾ ਹੈਗਾ, ਨਹੀਂ ਤੇ ਆ ਵੀ ਆ ਵੀ
ਹਾਂ, ਦਵਾਈ
ਠੀਕ ਹੈ ਸਾਹਿਬ ਜੀ।
ਸਾਰਾ ਸਮਾਨ ਚੱਕ ਕੇ ਉਹਨੇ ਵੇਚ ਦੇਣਾ ਹੈਗਾ।
ਠੀਕ ਹੈ ਸਾਹਿਬ ਜੀ।
ਜਿਹੜਾ ਮਕਾਨ ਬਣਾਇਆ ਨਾ, ਇਹ ਆਹ ਸਾਰਾ ਸਮਾਨ ਚੱਕ ਕੇ ਉਹਨੇ ਵੇਚ ਦੇਣਾ ਹੈਗਾ, ਉਹ ਲਿਆ ਕੇ ਐਡਮਿਟ ਕਰਾ ਦੇਣਾ ਹੈਗਾ। ਵਾਦਾ ਤਾਂ ਉਹੀ ਡਰ ਗਈ, ਕਿੱਥੇ ਗਈ
ਨਹੀਂ ਨਹੀਂ, ਕੋਈ ਨਹੀਂ।
ਵਾਦਾ ਕਿਉਂ ਡਰ ਗਈ ਦੱਸੋ?
ਚੈਕਿੰਗ ਕੀਤੀ ਜਾ ਰਹੀ ਹੈ ਘਰਾਂ ਦੇ ਵਿੱਚ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ, ਇਹ ਕੀ ਕਹਿਣਾ ਚਾਹੁੰਦੇ ਇਹਦੇ ਸੰਬੰਧ ਵਿੱਚ?
ਮੇਨ ਤਾਂ ਇਹ ਹੈਗਾ ਵੀ ਜਿਹੜਾ ਡਰੱਗਸ ਦੇ ਉੱਪਰ ਸਾਡਾ ਚੱਲ ਰਿਹਾ ਹੈਗਾ ਪ੍ਰੋਗਰਾਮ, ਦਿਨੇ ਰਾਤੀ ਅਸੀਂ ਇਹੀ ਹੁੰਦਾ ਚਲੋ ਡਰੱਗਸ ਪਿੰਡ ਦੇ ਵਿੱਚੋਂ ਇੱਕ ਇੱਕ ਕਰਕੇ ਖਤਮ ਹੋ ਜਾਵੇ। ਸੋ ਜਿਹੜੇ ਬੰਦੇ ਕਰਦੇ ਨੇ ਉਹਨਾਂ ਨੂੰ ਇਹ ਸੀਗਾ ਵੀ ਜੇ ਕਰਦੇ ਤਾਂ ਲੱਭ ਜਾਣਗੇ ਘਰੇ ਜਾਂ ਕਿਸੇ ਪਾਸੇ ਰਿਸ਼ਤੇਦਾਰੀ 'ਚ ਹੋਣਗੇ ਤੇ ਉਹਨਾਂ ਦੇ ਉੱਪਰ ਉਹ ਕਾਰਵਾਈ ਕੀਤੀ ਜਾਏਗੀ ਜੋ ਉਹ ਕੰਮ ਕਰ ਰਹੇ ਹੈਗੇ।
ਹੂੰ
ਸੋ ਕਈ ਪਰਿਵਾਰ ਐਸੇ ਹੈਗੇ ਜਿਨ੍ਹਾਂ ਦੇ ਬੱਚੇ ਜਿਹੜੇ ਕਰਦੇ ਹੈਗੇ ਆ, ਉਹ ਸਿਰਫ ਗੋਲੀਆਂ ਖਾਂਦੇ ਹੈਗੇ ਜਾਂ ਕਿਸੇ ਪਾਸੇ ਕੋਈ ਡਰੱਗਸ ਲੈ ਲੈਂਦੇ ਹੈਗੇ, ਤੇ ਅਸੀਂ ਉਹਨੂੰ ਚਾਹੁੰਦੇ ਕਿ ਇਹਨਾਂ ਦੇ ਉੱਪਰ ਐਫ ਆਈ ਆਰ ਨੌ ਲਾਂਚ ਕਰਕੇ ਇਹਨਾਂ ਨੂੰ ਅਸੀਂ ਐਡਮਿਟ ਜ਼ਰੂਰ ਕਰਾਈਏ ਵੀ ਇੱਕ ਵਾਰੀ ਮੌਕਾ ਦੇ ਕੇ ਦੇਖਿਓ।
ਹੂੰ
ਪਰਿਵਾਰਾਂ ਦਾ ਇੰਨਾ ਮਾੜਾ ਹਾਲ ਅਸੀਂ ਪਿੰਡ ਤੋਂ ਪਿੰਡ, ਘਰ ਤੋਂ ਘਰ ਜਾ ਕੇ ਦੇਖ ਰਹੇ ਹੈਗੇ ਤੇ ਬਹੁਤ ਹੀ ਜ਼ਿਆਦਾ ਮਾੜਾ ਹਾਲ ਹੈ। ਘਰ ਦੇ ਵਿੱਚ ਜਿਹੜੇ ਮਾਂ ਬਾਪ ਰੋ ਰਹੇ ਨੇ, ਜਨਾਨੀ ਰੋ ਰਹੀ, ਬੱਚਾ ਰੋ ਰਿਹਾ। ਮੇਨ ਇੰਨਾ ਵੱਡਾ ਉਪਰਾਲਾ ਜਿਹੜਾ ਪੰਜਾਬ ਸਰਕਾਰ ਕਰ ਰਹੀ ਹੈ ਵੀ ਜਿਨ੍ਹਾਂ ਨੂੰ ਆਪਾਂ ਐਡਮਿਟ ਕਰਵਾ ਸਕਦੇ ਹਾਂ ਹਸਪਤਾਲਾਂ ਦੇ ਵਿੱਚ, ਉਹ ਸੈਂਟਰਾਂ ਦੇ ਵਿੱਚ ਦਵਾਈਆਂ ਅਸੀਂ ਦਵਾ ਸਕਦੇ ਹਾਂ। ਤਾਂ ਉਹ ਅੱਜ ਅਸੀਂ ਸੋਚਿਆ ਸੀ ਵੀ ਅਸੀਂ ਪੰਜ ਚਾਰ ਪਿੰਡ ਜਾ ਕੇ ਆਏ ਨੇ, ਤਿੰਨ ਚਾਰ ਬੰਦੇ ਅਸੀਂ ਐਡਮਿਟ ਵੀ ਕਰਾਏ ਹੈ। ਕੋਟ ਮੁਹੰਮਦ ਖਾਨ ਦੇ ਵਿੱਚ ਵੀ ਅਸੀਂ ਚਾਰ ਪੰਜ ਘਰੇ ਘੁੰਮੇ ਹਾਲੇ, ਇੱਕ ਸਾਨੂੰ ਮਿਲਿਆ ਗਿਆ ਲੜਕਾ, ਉਹਨੂੰ ਉਹਦਾ ਵੀ ਇਹੀ ਹੈ ਵੀ ਅਸੀਂ ਉਹਨੂੰ ਐਡਮਿਟ ਕਰਵਾ ਕੇ ਤੇ ਵਧੀਆ ਤਰੀਕੇ ਨਾਲ ਆਪਣੇ ਘਰੇ ਫਿਰ ਦੁਬਾਰਾ ਦੇਖੀ ਜਾਵੇ।
ਅੱਛਾ, ਇਹ ਇਹਨਾਂ ਦੀ ਦਵਾਈ ਚੱਲੇਗੀ?
ਇਹਨਾਂ ਨੂੰ ਅਸੀਂ ਐਡਮਿਟ ਹਸਪੀਟਲ 'ਚ ਕਰਾਂਗੇ, ਦਵਾਈ ਚੱਲੇਗੀ ਪੂਰੀ। ਸਾਈਕਾਟਰਿਸਟ ਹੁੰਦੇ ਹੈਗੇ ਸਾਰੇ ਜਿਹੜੇ ਦਵਾਈਆਂ ਦੇ ਡਾਕਟਰਸ ਉੱਥੇ ਸਾਰੇ ਮਾਹਿਰ ਨੇ। ਉਹਨਾਂ ਕੋਸ਼ਿਸ਼ ਇਹੀ ਹੁੰਦੀ ਵੀ ਛੱਡ ਦੇਣ ਸਾਨੂੰ, ਭਾਵੇਂ ਉਹਨੂੰ ਇੱਕ ਮਹੀਨਾ ਲੱਗੇ ਜਾਂ ਤਾਂ ਭਾਵੇਂ ਦੋ ਮਹੀਨੇ ਲੱਗਣ। ਉਹ 'ਚ ਸਾਰਾ ਜਿਹੜਾ ਖਰਚਾ ਹੈਗਾ ਪੰਜਾਬ ਸਰਕਾਰ ਦਾ ਹੈਗਾ, ਖਾਣਾ ਪੀਣਾ ਵਗੈਰਾ ਸਿਰਫ ਇਹ ਵੀ।
ਕਈ ਵਾਰ ਕਈ ਵਾਰ ਪੁਲਿਸ ਨੂੰ ਦੇਖ ਕੇ ਮਾਂ ਪਿਓ ਹੀ ਡਰ ਜਾਂਦੇ ਨੇ ਕਿ ਸ਼ਾਇਦ ਸਾਡੇ ਬੱਚੇ ਤੇ ਪਰਚਾ ਹੀ ਨਾ ਦਰਜ ਕਰ ਦਿੱਤਾ ਜਾਵੇ।
ਹਾਂਜੀ, ਨਹੀਂ, ਕੋਸ਼ਿਸ਼ ਤਾਂ ਇਹੀ ਹੁੰਦੀ ਵੀ ਜਿਹੜੇ ਬੱਚੇ ਇੱਦਾਂ ਦੇ ਕੰਮ ਨਹੀਂ ਕਰ ਰਹੇ ਹੈਗੇ ਉਹਨਾਂ ਨੂੰ ਤਾਂ ਇਹ ਜਿਹੜੇ ਸਿਰਫ ਖਾਣ ਵਾਲੇ ਆਦੀ ਹੈ ਉਹਨਾਂ ਨੂੰ ਵੀ ਆਪਾਂ ਛੁਡਾ ਕੇ ਤੇ ਆਪਾਂ ਮੈਡੀਕਲ ਉਹਨਾਂ ਦਾ ਕਰਵਾ ਕੇ ਤੇ ਉਹਨਾਂ ਨੂੰ ਐਡਮਿਟ ਕਰਾ ਸਕਦੇ ਹਾਂ।
ਜਿਹੜੇ ਸਿਰਫ ਖਾਣ ਦੇ ਆਦੀ।
ਪਰ ਜਿਹੜੇ ਹੁਣ ਹਟਦੇ ਹੀ ਨਹੀਂ ਹੈਗੇ ਫਿਰ ਉਹਨਾਂ ਨੂੰ ਤਾਂ ਉਸ ਚੀਜ਼ ਦਾ ਹਰਜਾਨਾ ਦੇਣਾ ਹੀ ਪੈਣਾ।
ਔਰ ਇਹ ਜਿਹੜਾ ਖਰਚਾ ਜਦੋਂ ਐਡਮਿਟ ਕਰਵਾਉਂਦੇ ਜੇ, ਫਿਰ ਖਰਚਾ ਕੌਣ ਕਰੇਗਾ?
ਹੁਣ ਪੰਜਾਬ ਸਰਕਾਰ ਨੇ ਸਾਰੀਆਂ ਉਪਲਬਧੀਆਂ ਦਿੱਤੀਆਂ ਹੈਗੀਆਂ, ਸਾਡਾ ਕੋਈ ਬਾਕੀ ਇਹ 'ਚ ਕੋਈ ਪੈਸਾ ਨਹੀਂ ਲੱਗਣਾ ਇਹਦੇ ਵਿੱਚ। ਸਿਰਫ ਇਹ ਹੈ ਵੀ ਜਿਹੜਾ ਬੰਦਾ ਉੱਥੇ ਜਾਣਾ ਹੈਗਾ ਉਹਨੂੰ ਉੱਥੇ ਲੈ ਕੇ ਜਾਣਾ ਹੈਗਾ, ਆਪੇ ਐਡਮਿਟ ਹੋਣਗੇ ਉੱਥੇ, ਖਾਣਾ ਪੀਣਾ ਰਹਿਣਾ ਦਵਾਈ ਸਾਰੀ ਜਿਹੜੀ ਪੰਜਾਬ ਸਰਕਾਰ ਦੇ ਖਾਤੇ ਜਾਣੀ।
ਸਰ, ਇਸ ਸਰਚ ਅਭਿਆਨ ਦੇ ਦੌਰਾਨ ਕੋਈ ਵੇਚਣ ਵਾਲਾ ਵੀ ਕ੍ਰਿਮੀਨਲ ਦੇ ਕੋਈ ਵਿਅਕਤੀ ਫੜਿਆ ਗਿਆ ਜੀ?
ਦੋ ਕੁ ਨਾ ਦੋ ਕੁ ਬੰਦਿਆਂ ਦੇ ਸਾਨੂੰ ਨਾਂ ਆਏ ਸੀ, ਉਹਨਾਂ ਦੇ ਘਰੇ ਵੀ ਅਸੀਂ ਰੇਡ ਕੀਤਾ, ਉਹ ਹੱਲੇ ਹੈ ਨਹੀਂ। ਹੁਣ ਤੇ ਮ- ਇੱਕ ਵਾਰੀ ਜੇ ਪੁਲਿਸ ਜਿਸ ਵੇਲੇ ਘਰ 'ਚ ਪਿੰਡ 'ਚ ਵੜਦੀ ਹੈ ਤੇ ਜਿਹੜੇ ਮਾੜੇ ਉਹ ਪਹਿਲੇ ਹੀ ਨਿਕਲ ਜਾਂਦੇ ਨੇ।
ਤੋ ਅਸੀਂ ਤਾਂ ਅੱਜ ਇਸ ਉਮੀਦ ਨਾਲ ਆਈ ਸੀ ਹਾਂ ਵੀ ਜਿਹੜੇ ਬੰਦੇ ਖਾਂਦੇ ਨੇ ਉਹਨਾਂ ਨੂੰ ਅਸੀਂ ਐਡਮਿਟ ਕਰਾਈਏ।
ਕੁਝ ਮਾਪੇ ਵੀ ਤੁਹਾਡੇ ਕੋਲ ਸ਼- ਅਹ ਜਿਹੜੀਆਂ ਕੰਪਲੇਂਟਾਂ ਲੈ ਕੇ ਆਏ ਨੇ?
ਹਾਂ, ਸਾਡੇ ਕੋਲ ਲੈ ਕੇ ਆਏ ਵੀ ਸਾਡਾ ਬੇਟਾ ਖਾਂਦਾ ਵੀ ਉਹਨੂੰ ਲੈ ਕੇ ਜਾਈਏ, ਤੇ ਹੁਣ ਕੁਦਰਤੀ ਨਹੀਂ ਹੈ ਕਿਤੇ ਦਿਹਾੜੀ ਤੇ ਗਿਆ ਹੈਗਾ, ਤੇ ਉਹਨੂੰ ਵੀ ਅਸੀਂ ਸ਼ਾਮ ਤੱਕ ਬੁਲਾ ਲਿਆ ਗਿਆ ਵੀ ਹਾਂ ਵੀ ਆ ਕੇ ਤੇ ਉਹਨੂੰ ਐਡਮਿਟ ਕਰਾ ਕੇ ਦਵਾਈ ਵੀ ਕਰਾ ਕੇ ਉਹਨੂੰ ਸਹੀ ਰਾਹ ਤੇ ਲਿਆਈਏ।
ਔਰ ਅ, ਜਿਹੜੇ ਮਾਂ ਪਿਓ ਡਰ ਰਹੇ ਨੇ ਅਜੇ ਵੀ ਕਿ ਮਤਲਬ ਕਿ ਬੱਚੇ ਖਾਂਦੇ ਹੀ ਨੇ ਔਰ ਵੇਚਦੇ ਨਹੀਂ, ਉਹਨਾਂ ਦੇ ਮਾਂ-ਬਾਪ ਡਰਦੇ ਨੇ ਕਿ ਪੁਲਿਸ ਅ, ਜਿਹੜੀ ਆ ਉਹਨਾਂ ਨੂੰ ਜੇਲ੍ਹ ਨਾ ਭੇਜ ਦੇਵੇ।
ਇਸੇ ਕੋਲ ਤਾਂ ਹੀ ਸਰਪੰਚ ਸਾਹਿਬ ਨੂੰ ਨਾਲ ਲੈ ਕੇ ਚੱਲਿਆ ਵੀ ਚਲੋ ਸਾਡੀ ਪੁਲਿਸ ਦੀ ਕੋਈ ਕਈ ਵਾਰੀ ਨਹੀਂ ਮਾਂ ਪਿਓ ਗੱਲ ਮੰਨਦੇ ਹੈਗੇ, ਉਹ ਡਰਦੇ ਨੇ, ਤੇ ਸਰਪੰਚ ਦੱਸ ਸਕਦਾ ਵੀ ਹਾਂ ਵੀ ਨਹੀਂ ਜੀ, ਵੀ ਮੇਰੀ ਜ਼ਿੰਮੇਵਾਰੀ ਹੈ ਵੀ ਇਹਨੂੰ ਅਸੀਂ ਐਡਮਿਟ ਕਰਾਉਣ ਵਾਸਤੇ ਲੈ ਕੇ ਚੱਲੇ ਹਾਂ, ਪਰਚਾ ਨਹੀਂ ਇਹ ਦੇਣਾ।
ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਪੁਲਿਸ ਵੱਲੋਂ ਕਾਸੋ ਮਿਸ਼ਨ ਦੇ ਤਹਿਤ ਜਾਂ ਕਹਿ ਲਓ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਨੂੰ ਰੋਕਣ ਵਾਸਤੇ ਜੋ ਅਭਿਆਨ ਚਲਾਇਆ ਗਿਆ, ਉਹਦੇ ਤਹਿਤ ਅ, ਤੁਹਾਡੇ ਪਿੰਡ ਦੇ ਵਿੱਚ ਅੱਜ ਸਰਚ ਅਭਿਆਨ ਕੀਤਾ ਜਾ ਰਿਹਾ ਹੈ?
ਜੀ ਜੀ ਮੈਂ ਬਹੁਤ ਬਹੁਤ ਧੰਨਵਾਦ ਹਾਂ ਜ਼ਿਲ੍ਹਾ ਪ੍ਰਸ਼ਾਸਨ ਦਾ, DSP ਅਤੁਲ ਸੋਨੀ ਜੀ ਦਾ ਔਰ ਸਮੁੱਚੀ ਉਹਨਾਂ ਦੀ ਟੀਮ ਦਾ। ਸੋ ਜੋ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਆ, ਉਹਦੇ ਅਨੁਸਾਰ ਅੱਜ ਲਿਸਟ ਜਿਹੜੀ ਸੀ ਉਹ ਮੈਨੂੰ ਮਿਲੀ ਸੀਗੀ ਤੇ ਉਹਦੇ ਅਨੁਸਾਰ ਹੀ ਅ, ਸਾਹਿਬ ਹੁਣਾਂ ਵੱਲੋਂ ਮੈਨੂੰ ਕਾਲ ਆਈ ਸੀ ਕਿ ਆਹ ਵਾਲੇ ਘਰ ਜਿਹੜੇ ਇਹਨਾਂ ਕਰੋ ਘਰਾਂ ਵਿੱਚ ਸਾਨੂੰ ਲੈ ਕੇ ਜਾਓ, ਕਿਉਂਕਿ ਇਹਨਾਂ ਦੇ ਬੱਚੇ ਜਿਹੜੇ ਨਸ਼ਾ ਕਰਦੇ ਆ। ਸੋ ਉਹਨਾਂ ਦੇ ਅਨੁਸਾਰ ਆਪਾਂ ਨਾਲ ਜਾ ਕੇ ਉਹ ਪਰਿਵਾਰ ਨੂੰ ਵਿਸ਼ਵਾਸ ਦਿਵਾ ਰਹੇ ਆ। ਜਦੋਂ ਤੱਕ ਉਹਨਾਂ ਨੇ ਕਿਹਾ ਵੀ ਕੁਝ ਪਰਿਵਾਰ ਇਦਾਂ ਜਿਹੜੇ ਡਰ ਰਹੇ ਆ ਕਿ ਸ਼ਾਇਦ ਸਾਡੇ ਬੱਚਿਆਂ ਤੇ ਪਰਚਾ ਨਾ ਦਰਜ ਹੋ ਜੇ, ਉਹ ਤਾਂ ਹੀ ਆਪਾਂ ਨੂੰ ਨਾਲ ਲੈ ਕੇ ਚੱਲੇ ਆ ਵੀ ਪਰਿਵਾਰ ਜਿਹੜੇ ਉਹ ਵਿਸ਼ਵਾਸ ਕਰ ਸਕਣ ਕਿ ਉਹਨਾਂ ਦੇ ਬੱਚਿਆਂ ਤੇ ਕੋਈ ਕਾਨੂੰਨੀ ਕਾਰਵਾਈ ਜਾਂ ਪਰਚਾ ਦਰਜ ਨਹੀਂ ਹੋਵੇਗਾ। ਸਿਰਫ ਉਹਨਾਂ ਨੂੰ ਉੱਥੇ ਐਡਮਿਟ ਕਰਵਾ ਕੇ ਵਧੀਆ ਦਵਾਈਆਂ ਦੇ ਕੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਸਿਹਤ ਜਿਹੜੀ ਉਹ ਨਰੋਈ ਰੱਖੀ ਜਾਊਗੀ ਉਸੇ ਤਰ੍ਹਾਂ।
ਅਹ ਸਰਪੰਚ ਸਾਹਿਬ, ਕੁਝ ਪਰਿਵਾਰ ਜਾਂ ਜਿਹੜੇ ਮੁੰਡੇ ਇੱਕ ਨਸ਼ੇ ਦੇ ਆਦੀ ਨੇ, ਉਹਨਾਂ ਦਾ ਪਰਿਵਾਰ ਤੁਹਾਡੇ ਤੱਕ ਪਹੁੰਚ ਕਰਦਾ ਹੈ?
ਬੜੇ ਪਰਿਵਾਰ ਜੀ, ਬਹੁਤ ਜ਼ਿਆਦਾ, ਘੱਟੋ ਘੱਟ ਚਾਰ ਪੰਜ ਪਰਿਵਾਰ ਇਦਾਂ ਦੀਆਂ ਮਾਵਾਂ ਵਾਂ ਜਿਹੜੀਆਂ ਰੋਜ਼ ਸ਼ਾਮਾਂ ਨੂੰ ਆ ਕੇ ਮੈਨੂੰ ਕਹਿੰਦੀਆਂ ਵੀ ਸਾਡੇ ਬੱਚਿਆਂ ਦੀ ਜ਼ਿੰਦਗੀ ਨੂੰ ਬਚਾਓ। ਉਹਨਾਂ ਦੀਆਂ ਕੰਪਲੇਨਾਂ ਵੀ ਦਰਜ ਹੋਈਆਂ ਅ, ਆਪਣਾ ਥਾਣੇ ਦੇ ਵਿੱਚ।
ਹੁਣ ਜਿੱਦਾਂ ਇਹ ਬਜ਼ੁਰਗ ਤੁਹਾਡੇ ਕੋਲ ਖੜੇ ਨੇ, ਇਹਨਾਂ ਦਾ ਕਹਿਣਾ ਹੈ ਕਿ ਮੇਰੇ ਬੱਚੇ ਨੂੰ ਛੱਡ ਦਿਓ।
ਜੀ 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 ਮੈਂ ਤਾਂ ਇਹਨਾਂ ਨੂੰ ਕਹਾਂਗਾ ਵੀ ਇਹ ਸੋ ਸਾਡਾ ਸਾਥ ਦੇਣ, ਕਿਉਂਕਿ ਇਹਨਾਂ ਦੇ ਵਿੱਚ ਇੱਕ ਮੇਰਾ ਭਰਾ ਵੀ ਰਾਜਵੀਰ ਸਿੰਘ ਇਨਵੋਲਵ, ਉਹ ਵੀ ਨਸ਼ਾ ਕਰਦਾ ਵਾ। ਇਹਦੇ ਵਿੱਚ ਇਹ ਨਹੀਂ ਵੀ ਜੇ ਮੇਰੇ ਬ੍ਰਦਰ ਦਾ ਅ, ਨਾਂ ਵਿੱਚ ਲਿਸਟ 'ਚ ਆਇਆ ਤਾਂ ਮੈਂ ਉਹਨੂੰ ਲੁਕਾ ਰੱਖਣ ਦਿਆਂ। ਮੈਂ ਪਹਿਲ ਦੇ ਆਧਾਰ ਤੇ ਕਿਹਾ, ਮੈਂ ਆਪਣਾ ਘਰ ਵਿਖਾਇਆ, ਜੇ ਮੇਰਾ ਭਰਾ ਹੁਣ ਨਹੀਂ ਮਿਲਦਾ, ਅੱਗੋਂ ਪਿੱਛੋਂ ਜਿੱਥੇ ਵੀ ਠੀਕ ਕਰਦਾ ਫੜ ਕੇ ਉਹਨੂੰ ਵੀ ਉੱਥੇ ਐਡਮਿਟ ਕਰਾਓ, ਕਿਉਂਕਿ ਅੱਜ ਸ਼ਾਇਦ ਇਹਨਾਂ ਨੂੰ ਇਹ ਚੀਜ਼ ਬੁਰੀ ਲੱਗੂਗੀ, ਪਰ ਕਿਸੇ ਦਿਨ ਇਹਨਾਂ ਨੂੰ ਇਹ ਚੀਜ਼ ਫਾਇਦਾ ਲੱਗੂ। ਵੇਖੋ ਇਹਦੇ ਵੀਰ ਦੇ ਵੀ ਗੋਡਿਆਂ ਦਾ ਕੀ ਹਾਲ ਆ। ਸਿਰਫ ਇਹ ਇੱਕ ਮਿੰਟ ਮੇਰੀ ਗੱਲ ਸੁਣੋ, ਇਹ ਸਿਰਫ ਨਸ਼ੇ ਦੇ ਕਰਕੇ ਹੀ ਅੱਜ ਸ਼ਾਇਦ ਇਸ ਵੀਰ ਨੂੰ ਮੈਂ ਬੁਰਾ ਲੱਗ ਰਿਹਾ ਹਾਂ, ਵੱਖਰੀ ਗੱਲ, ਪਰ ਇੱਕ ਦਿਨ ਜਦੋਂ ਇਹਨੂੰ ਇਹਦਾ ਰਿਜ਼ਲਟ ਮਿਲੂਗਾ ਵਧੀਆ ਕਹੂਗਾ ਵੀ ਹਾਂ ਬਿਲਕੁਲ ਸਹੀ ਆ।
ਵੀਰੇ ਮੈਂ ਨਾ ਦਾਖਲ ਹੋਣ ਗਿਆ ਸੀ।
ਇਹਦਾ ਰਿਜ਼ਲਟ ਇੱਕ ਦਿਨ
ਕਿ ਜਿਹੜੇ
ਵੀਰੇ ਮੇਰਾ
ਵਧੀਆ ਮਿਲੂਗਾ ਇਹਨੂੰ।
ਨਸ਼ੇੜੀ ਸਾਰੇ ਇਕੱਠੇ ਹੋ ਕੇ ਚੌਂਕ ਘੇਰ ਲੈਂਦੇ ਨੇ, ਉੱਥੋਂ ਦੀ ਕਿਸੇ ਦੀ ਧੀ ਨੇ ਵੀ ਲੰਘਣਾ, ਮਾਂ ਨੇ ਵੀ ਲੰਘਣਾ ਤੇ ਪਰੇਸ਼ਾਨੀ ਆਉਂਦੀ ਹੈ ਸਰਪੰਚ ਸਾਹਿਬ।
ਹਾਂਜੀ, ਇਹਦੇ ਬਾਬਤ ਵੀ ਨਾ ਇੱਕ ਦੋ ਕੰਪਲੇਨਾਂ ਮੇਰੇ ਕੋਲ ਪਿੰਡ ਵਿੱਚ ਆਈਆਂ, ਉਹ ਲਿਖਤੀ ਪਈਆਂ ਮੇਰੇ ਕੋਲ। ਅਸੀਂ ਇੱਕ ਬਾਹਰਲੇ ਬੰਨੇ ਕੂੜਾ ਪਲਾਂਟ ਬਣਾਇਆ, ਉੱਥੇ ਵੀ ਇਹ ਤਕਰੀਬਨ ਸੱਤ ਅੱਠ ਜਿਹੜੇ ਨਸ਼ਈ ਉਹ ਰਾਤ ਨੂੰ ਉੱਥੇ ਬਹਿ ਕੇ ਆਪਣਾ ਨਸ਼ਾ ਕਰਦੇ ਆ, ਟੀਕੇ ਲਾਉਂਦੇ। ਉਹਦੀ ਵੀਡੀਓਜ਼ ਵੀ ਮੇਰੇ ਕੋਲ ਆਈ ਹੋਈ ਆ।
ਤੇ ਬਟ ਚਲੋ, ਮੈਂ ਕਹਿੰਦਾ ਸਿਆਣੇ ਬਣ ਜਾਣ, ਵਧੀਆ ਗੱਲ, ਇਹਨਾਂ ਦਾ ਬਚਾਅ ਹੀ ਹੈ ਜੀ।
ਮੈਸੇਜ ਕੀ ਰਹੇਗਾ ਪਿੰਡ ਵਾਸੀਆਂ ਨੂੰ?
ਮੈਂ ਪਿੰਡ ਵਾਸੀਆਂ ਨੂੰ ਇਹ ਗੱਲ ਕਹਿੰਦਾ ਵੀ ਜਿੱਥੇ ਪ੍ਰਸ਼ਾਸਨ ਆਪਣਾ ਸਾਥ ਦੇ ਰਿਹਾ ਤੇ ਜਿਨ੍ਹਾਂ ਦੇ ਬੱਚੇ ਨਸ਼ਾ ਕਰਦੇ ਆ, ਭਾਈ ਅੱਜ ਤੁਹਾਡੇ ਕੋਲ ਸਮਾਂ ਵਾ। ਅੱਜ ਜੇ ਕਿਸੇ ਦਾ ਬੱਚਾ ਨਸ਼ਾ ਕਰਦਾ ਤੇ ਮੈਂ ਸਾਰੇ ਨਗਰ ਦੇ ਨਾਲ ਖੜਾ, ਆਓ ਆਪਾਂ ਤੁਹਾਡੇ ਬੱਚਿਆਂ ਨੂੰ ਐਡਮਿਟ ਕਰਾ ਕੇ ਤੇ ਇੱਕ ਉਹਨਾਂ ਨੂੰ ਵਧੀਆ ਅ, ਉਹਨਾਂ ਨੂੰ ਆਪ ਜੀਵਨ ਦੀ ਜਿਹੜੀ ਵਧੀਆ ਸੇਧ ਮਿਲ ਸਕੇ, ਇਸ ਆਪਾਂ ਮੁਹਿੰਮ ਦੇ ਵਿੱਚ ਯੋਗਦਾਨ ਆਪਣਾ ਪਾਈਏ। ਇਸ ਤੋਂ ਬਾਅਦ ਜੇ ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕਿਸੇ ਦਾ ਬੱਚਾ ਬਾਹਰ ਫੜਿਆ ਜਾਂਦਾ, ਜੇ ਉਹਦੇ ਉੱਤੇ ਕੋਈ ਪਰਚਾ ਦਰਜ ਕਰਦੇ, ਉਹਦੇ ਬਾਅਦ ਫਿਰ ਆ ਕੇ ਨਾ ਕਵੇ। ਅੱਜ ਸਮਾਂ ਵਾ, ਆਪਾਂ ਨਾਲ ਜਾ ਕੇ ਮੈਂ ਆਪ ਬੱਚਿਆਂ ਨੂੰ ਜਾ ਕੇ ਤੁਹਾਡੇ ਨੂੰ ਐਡਮਿਟ ਕਰਾਉਣਾ ਵਾ ਤੇ ਘਰ ਵਸਣਗੇ ਇਹਨਾਂ ਦੇ। ਕਾਫੀ ਪਿੰਡ ਕੋਟ ਮੁਹੰਮਦ ਖਾਨ ਦੇ ਵਿੱਚ ਇਦਾਂ ਦੇ ਘਰ ਆ ਜਿਨ੍ਹਾਂ ਦੇ ਨਸ਼ੇ ਕਰਕੇ ਘਰ ਉਜੜੇ ਹੋਏ ਆ, ਔਰ ਮੌਜੂਦਾ ਵਾ ਮਤਲਬ ਕਈ ਪਰਿਵਾਰਾਂ ਨੇ ਆਪ ਸਾਹਿਬ ਉਹਨਾਂ ਨੂੰ ਇਹ ਗੱਲ ਦੱਸੀ ਹੋਈ ਹੈ ਕਿ ਸਿਰਫ ਨਸ਼ੇ ਕਰਕੇ ਸਾਡੇ ਘਰ ਉਜੜੇ ਹੋਏ, ਤੇ ਉਹ ਭੈਣਾਂ ਜਿਹੜੀਆਂ ਮੇਰੇ ਪਿੰਡ ਦੀਆਂ ਨੌਵਾਂ, ਉਹ ਪੇਕਿਆਂ ਘਰੇ ਜਾ ਕੇ ਬਸੀਆਂ ਸਿਰਫ ਨਸ਼ੇ ਦੇ ਕਰਕੇ।
ਠੀਕ। ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਪੁਲਿਸ ਵੱਲੋਂ ਤੁਹਾਡੇ ਪਿੰਡ ਦੇ ਵਿੱਚ ਕਾਰਵਾਈ?
ਪਿੰਡ ਦੇ ਵਿੱਚ ਕਾਰਵਾਈ ਜਿਹੜੀ ਕੀਤੀ ਜਾਈ ਆ, ਮੈਂ ਕਹਿਣ ਡਈ ਆ ਵੀ ਬਹੁਤ ਮਿਹਰਬਾਨੀ ਆ ਪੁਲਿਸ ਵਾਲੀ ਵੀ ਸਖਤ ਤੋਂ ਸਖਤ ਕਾਰਵਾਈ ਹੋਵੇ। ਸਾਡੇ ਪਿੰਡ 'ਚ ਬਹੁਤ ਜ਼ਿਆਦਾ ਹੀ ਨਸ਼ਾ ਵਿਕਦਾ ਵਾ ਤੇ ਆਏ ਤੇ ਪੁੱਤ ਬਹੁਤ ਹੀ ਮਚਾਉਣ ਡਏ ਆ, ਬਹੁਤ ਟੀਕੇ ਸਮੈਕ ਸਾਰਾ ਕੁਝ ਬਹੁਤ ਜਾਂਦਾ ਵਾ ਤੇ ਮੈਂ ਹਾਰ ਹੋ ਗਈ ਆ ਦਰਖਾਸਤਾਂ ਦੇ ਦੇ ਕੇ ਤੇ ਸਾਡੀ ਸੁਣਾਈ ਨਹੀਂ ਹੋਣ ਡਈ। ਸੁਣਾਈ ਹੋਣੀ ਚਾਹੀਦੀ, ਸਾਡੇ ਪੁੱਤ ਬਚਣੇ ਚਾਹੀਦੇ ਆ। ਮੈਂ ਗੋਇੰਦਵਾਲ ਸਾਹਿਬ ਥਾਣੇ ਵੀ ਗਈ ਆ, DSP ਸਾਹਿਬ ਕੋਲ ਵੀ ਗਈ ਆ, ਸਾਰੇ ਗਈ ਆ ਤੇ ਫੇਰ ਜਾ ਕੇ ਤੇ ਅੱਜ ਆਏ ਆ ਸਰ ਤੇ ਬਹੁਤ ਸਰਾਂ ਦੀ ਮਿਹਰਬਾਨੀ। ਤੇ ਕੋਈ ਸੁਣਦਾ ਨਹੀਂ ਸਾਡੀ ਥਾਣਿਆਂ ਕਚਹਿਰੀਆਂ ਦੇ ਵਿੱਚ। ਥਾਣੇ ਦੇ ਵਿੱਚ ਗੋਇੰਦਵਾਲ ਸਾਹਿਬ ਆਖਿਆ ਸਰਾਂ ਨੇ ਵੀ ਨਹੀਂ ਬੀਬੀ, ਉਹਨਾਂ ਦੀ ਵੇਚਣ ਵਾਲਿਆਂ ਦੀ ਦੁਕਾਨਦਾਰੀ ਆ, ਆਪਣਾ ਮੁੰਡਾ ਡੱਕ। ਸਾਡੇ ਕੋਲ ਮੁੰਡਾ ਸਾਡਾ ਰੋਕਿਆ ਜਾਂਦਾ ਵਾ? ਮੁੰਡਾ ਮੇਰਾ ਕੱਲਾ ਕੱਲਾ ਮਰਨ ਵਾਲਾ ਹੋਇਆ, ਤਿੰਨ ਮੇਰੀਆਂ ਧੀਆਂ ਵਾ ਤੇ ਬਹੁਤ ਜ਼ਿਆਦਾ ਮੰਦਾ ਹਾਲ ਵਾ ਤੇ ਵੇਚਣ ਵਾਲਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ। ਹੱਥ ਜੋੜ ਕੇ ਬੇਨਤੀ ਮੇਰੀ।